ਦਾ ਸਟੈਮਫੀਲਡਜ਼ ਇੰਟਰਨੈਸ਼ਨਲ ਸਕੂਲ ਦੇ ਵਿੱਚ ਸਾਲਾਨਾ ਸਮਾਗਮ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਛੋਟੇ-ਛੋਟੇ ਬੱਚਿਆਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਡਾਂਸ ਪਰਫਾਰਮੈਂਸ ਪੇਸ਼ ਕੀਤੇ ਗਏ। ਉੱਥੇ ਹੀ ਪੰਜਾਬ ਸਟੇਟ ਵੂਮੈਨ ਕਮਿਸ਼ਨ ਦੇ CHAIRPERSON ਸ਼੍ਰੀਮਤੀ Raj Lali Gill ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ, ਤਾਂ ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਉਹ ਬਹੁਤ ਹੀ ਭਾਗਾਂ ਵਾਲੇ ਮਾਪੇ ਨੇ ਜਿਨ੍ਹਾਂ ਦੇ ਬੱਚੇ ਇੰਨੇ ਵਧੀਆ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਤੇ ਇਸ ਪੰਜਾਬ ਦਾ ਨਾਮ ਰੌਸ਼ਨ ਕਰਨਗੇ। ਤਾਂ ਹੋਰ ਕੀ ਕੁਝ ਗੱਲਬਾਤ ਕੀਤੀ ਉਹਨਾਂ ਨੇ ਪੱਤਰਕਾਰਾਂ ਨਾਲ।
ਅੱਜ ਦੇ ਸਮਾਗਮ ਲਈ ਤੁਸੀਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਦੇਖੋ, ਮੈਂ ਇਸ ਬੱਚਿਆਂ, ਪਹਿਲੀ ਗੱਲ ਤਾਂ ਮੈਨੂੰ ਇੱਥੇ ਆ ਕੇ ਬਹੁਤ ਚੰਗਾ ਲੱਗਿਆ। ਜਿਸ ਤਰੀਕੇ ਦਾ ਡਿਸਪਲਿਨ, ਪ੍ਰਿੰਸੀਪਲ ਦਾ, ਸਟਾਫ ਦਾ ਮੈਂ ਦੇਖਿਆ, ਬੱਚਿਆਂ ਦਾ ਮੈਂ ਦੇਖਿਆ, ਬਹੁਤ ਹੀ ਜ਼ਿਆਦਾ ਅੱਛਾ। ਔਰ ਜੋ ਬੱਚੇ ਇੱਥੇ ਪੜ੍ਹ ਰਹੇ ਨੇ, ਮੇਰਾ ਖਿਆਲ ਉਹ ਬਹੁਤ ਹੀ ਲੱਕੀ ਬੱਚੇ ਨੇ ਔਰ ਪੇਰੈਂਟਸ ਨੂੰ ਤਾਂ ਬਹੁਤ ਖੁਸ਼ੀ ਹੋਣੀ ਚਾਹੀਦੀ ਕਿ ਇਹੋ ਜਿਹੇ ਮਾਹੌਲ ਦੇ ਵਿੱਚ ਉਹਨਾਂ ਦੇ ਬੱਚੇ ਪੜ੍ਹ ਰਹੇ ਨੇ। ਔਰ ਮੇਰਾ ਮੈਸੇਜ ਬੱਚਿਆਂ ਲਈ ਇੱਕੋ ਹੀ ਹੈਗਾ ਕਿ ਤੁਸੀਂ ਫਿਊਚਰ ਹੋ ਸਾਡੇ ਸਟੇਟ ਦਾ, ਸਾਡੇ ਦੇਸ਼ ਦਾ, ਔਰ ਜਿਹੋ ਜਿਹਾ ਤੁਹਾਨੂੰ ਇਸ ਟਾਈਮ ਪਲੈਟਫਾਰਮ ਮਿਲਿਆ, ਉਹਦਾ ਤੇ ਬਹੁਤ ਹੀ ਜ਼ਿਆਦਾ, ਇਸ ਤੋਂ ਚੰਗਾ ਨਹੀਂ ਮਿਲ ਸਕਦਾ। ਤੇ ਸਪੈਸ਼ਲੀ ਗਰਲਸ ਦੇ ਲਈ ਜਿਹੜਾ ਹੈਗਾ, ਉਹਦੇ ਮਾਪੇ ਨੂੰ ਵੀ ਮੈਂ ਇਹੀ ਮੈਸੇਜ ਦਿੱਤਾ ਕਿ ਕਦੇ ਵੀ ਕੁੜੀਆਂ ਨੂੰ ਰੋਕਿਓ ਨਾ ਕਿਸੇ ਵੀ ਤਰ੍ਹਾਂ ਦੇ ਲਈ। ਜਿੰਨੀ ਵੀ ਉਡਾਨ ਭਰ ਸਕਦੇ ਨੇ, ਜਿੰਨੀ ਵੀ ਉਹ ਪੜ੍ਹਾਈ ਕਰ ਸਕਦੇ ਨੇ, ਕਦੇ ਨਾ ਸੋਚਿਓ ਕਿ ਹੁਣ ਇਹ ਕੁੜੀਆਂ ਵੱਡੀਆਂ ਹੋ ਗਈਆਂ, ਬਸ ਵਿਆਹ ਕਰ ਦਿਓ, ਕੁਛ ਕਰ ਦਿਓ। ਜਿੰਨੀਆਂ ਵੀ ਸਾਡੇ ਪੰਜਾਬ ਦੇ ਅੰਦਰ ਉੱਚੇ ਅਹੁਦੇ ਨੇ, ਸਭ ਕੁੜੀਆਂ ਨੇ ਲਏ ਨੇ ਔਰ ਇਹ ਪਲੈਟਫਾਰਮ ਜਿਹੜਾ ਸਕੂਲ ਦਾ ਉਹਨਾਂ ਨੂੰ ਮਿਲਿਆ, ਇਸ ਤੋਂ ਵਧੀਆ ਨਹੀਂ ਮਿਲ ਸਕਦਾ। ਤੇ ਦਿਓਲ ਸਾਹਿਬ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਉਹਨਾਂ ਦੇ ਪਰਿਵਾਰ ਮੈਂਬਰ ਨੂੰ ਮੈਂ ਕਰਦੀ ਕਿ ਉਹਨਾਂ ਨੂੰ ਇੰਨੀ ਜ਼ਿਆਦਾ ਉਹਨਾਂ ਨੇ ਹੈਲਪ ਕੀਤੀ ਹੈ। ਇਕੱਲਾ ਬੰਦਾ ਨਹੀਂ ਉੱਠ ਸਕਦਾ, ਦਿਓਲ ਸਾਹਿਬ ਇਕੱਲੇ ਨਹੀਂ ਉੱਠ ਸਕਦੇ, ਇਹਨਾਂ ਦੇ ਪਿੱਛੇ ਇਹਨਾਂ ਦਾ ਪੂਰਾ ਪਰਿਵਾਰ ਆ, ਇਹਨਾਂ ਦੇ ਫਾਦਰ ਨੇ, ਇਹਨਾਂ ਦੇ ਮਦਰ ਨੇ, ਇਹਨਾਂ ਦੇ ਆਪਣੀ ਜਿਹੜੀ ਫੈਮਿਲੀ ਹੈਗੀ ਆ। And thank you very much. ਮੈਨੂੰ ਬਹੁਤ ਆਨਰ ਹੈ ਕਿ ਮੈਂ ਇੱਥੇ ਆਈ ਹਾਂ। Thank you.
Ki message ਦੇਣਾ ਚਾਹੋਗੇ ਬੱਚਿਆਂ ਨੂੰ?
ਮੈਂ ਤਾਂ ਇੱਥੇ ਜੋ ਵੀ ਵੇਖਿਆ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਡਾ ਇਲਾਕਾ ਪਛੜਿਆ ਹੋਇਆ ਸੀ, ਜਿਵੇਂ ਐਮਐਲਏ ਸਾਹਿਬ ਦੀ ਸੋਚ ਸੀਗੀ, ਸੋ ਉਸੇ ਸੋਚ ਦੇ ਹਿਸਾਬ ਨਾਲ ਹੀ ਦਿਓਲ ਸਾਹਿਬ ਨੇ ਜੋ ਇੱਥੇ ਸਕੂਲ ਬਣਾ ਕੇ ਤਾਂ ਇੱਥੇ ਜਿਹੜਾ ਇਤਿਹਾਸ ਰਚਿਆ, ਸੋ ਮੈਨੂੰ ਬੜਾ ਹੀ ਵਧੀਆ ਲੱਗਿਆ। ਜਿੰਨੀ ਕੁ ਵਧੀਆ ਬੱਚਿਆਂ ਨੇ ਪਰਫੋਰਮੈਂਸ ਕੀਤੀ ਹੈ, ਉਹ ਵੀ ਬਹੁਤ ਵਧੀਆ, ਲੜਕੀਆਂ ਨੇ ਵੀ, ਲੜਕਿਆਂ ਨੇ ਵੀ। ਤਾਂ ਮੈਂ ਕਹਿੰਦੀ ਹਾਂ ਕਿ ਮੇਰੀ ਤਾਂ ਇਹੀ ਹੈ ਵਾਹਿਗੁਰੂ ਅੱਗੇ ਅਰਦਾਸ ਆ ਕਿ ਇਹ ਸਕੂਲ ਜਿਹੜਾ ਹੋਰ ਵੀ ਤਰੱਕੀਆਂ ਬਖਸ਼ੇ, ਤਰੱਕੀਆਂ ਕਰੇ, ਬਹੁਤ ਹੀ ਉਚਾਈ 'ਤੇ ਜਾਏ। ਜਿਵੇਂ ਕਿ ਅਸੀਂ ਕਹਿੰਦੇ ਹਾਂ ਇਲਾਕੇ ਵਾਸਤੇ ਕਿ ਐਮਐਲਏ ਸਾਹਿਬ ਕਹਿੰਦੇ ਨੇ ਵੀ ਇਹ ਹਲਕੇ ਨੂੰ ਹੋਰ ਉੱਚਾ ਲੈ ਕੇ ਜਾਣਾ ਹੈ, ਉਸੇ ਤਰ੍ਹਾਂ ਹੀ ਦਿਓਲ ਸਾਹਿਬ ਨੂੰ ਵੀ ਮੈਂ ਕਹਿੰਦੀ ਹਾਂ ਕਿ ਇਸੇ ਤਰ੍ਹਾਂ ਹੀ ਹੋਰ ਉਚਾਈਆਂ 'ਤੇ ਜਾਣ, ਤਾਂ ਜਿਹੜੇ ਬੱਚਿਆਂ ਦਾ ਭਵਿੱਖ ਹੈ ਹੋਰ ਵੀ ਵਧੀਆ ਹੋਏ। ਸੋ ਇਹ ਸਕੂਲ ਦੇ ਵਿੱਚੋਂ ਮੇਰੀ ਉਮੀਦ ਹੈ ਕਿ ਇਹ ਬੱਚੇ ਜਿਹੜੇ ਨੇ ਕੁਛ ਨਾ ਕੁਛ ਬਣ ਕੇ ਨਿਕਲਣਗੇ, ਕੋਈ ਆਈਏਐਸ ਆਫੀਸਰ, ਕੋਈ ਆਈਪੀਐਸ ਆਫੀਸਰ। ਸੋ ਮੈਂ ਇੰਨਾ ਕੁਛ ਕਹਿੰਦੀ।